ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਆਜੋ ਫਿਰ ਬੰਨੀਏ ਅੱਜ 6.5 ਮੀਟਰ Pagg। ਜਿਹੜੇ ਮੋਨੇ ਭਰਾ, ਬੇਸ ਬੰਨਣ ਦੀ ਬਹੁਤੀ ਜ਼ਰੂਰਤ ਨਹੀਂ ਹੈ। ਜੇ ਸਿਰ ਗੋਲਾਈ ਦੇ ਵਿੱਚ ਆ, ਸਿੰਪਲ 50 ਬੰਨ੍ਹ ਕੇ ਤੁਸੀਂ ਵੀ ਦਸਤਾਰ ਆ ਜਿਹੜੀ ਉਹ ਸਜਾ ਸਕਦੇ ਆ। ਜਦੋਂ ਵੀ ਦਸਤਾਰ ਬੰਨ੍ਹਣੀ ਸਟਾਰਟ ਕਰਨੀ ਆ, ਜਿਹੜੇ ਥੱਲੇ ਵਾਲੇ ਦੋ ਪਤਲੇ ਪੱਲੇ ਆ ਉਹ ਥੱਲੇ ਰੱਖ ਕੇ, ਜਦੋਂ ਪੂਣੀ ਕਰਨ ਟਾਈਮ ਜਿਹੜੇ ਉੱਤੇ ਰਹਿੰਦੇ ਹੁੰਦੇ ਆ ਪੱਲੇ, ਉਹ ਆਪਾਂ ਥੱਲੇ ਰੱਖਣੇ ਆ। ਸਟਾਰਟਿੰਗ ਤੋਂ ਐਂਡ ਤੱਕ ਥੱਲੇ ਰੱਖਣੇ ਆ। ਕਈ ਭਰਾਵਾਂ ਦਾ ਲਾਂਭਾ ਹੁੰਦਾ ਕਿ ਬਈ ਸਾਡਾ ਜਿਹੜਾ ਲੜ ਆ ਉਹ ਮੋਟਾ ਹੋ ਜਾਂਦਾ, ਦੂਜਾ ਤੀਜਾ ਲੜ ਆ ਕੇ ਨਾ ਨੋਕ ਦੇ ਉੱਤੋਂ ਥੱਲੇ ਵਾਲੀ ਸਾਈਡ ਮੋਟੀ ਹੋ ਜਾਂਦੀ ਹੈ ਤੇ ਮੁੜਦਾ ਨਹੀਂ ਲੜ। ਤੇ ਉਹ ਤੁਸੀਂ ਖਿਆਲ ਰੱਖਣਾ, ਸਟਾਰਟਿੰਗ ਤੋਂ ਐਂਡ ਤੱਕ ਥੱਲੇ ਵਾਲੀ ਸਾਈਡ ਹੀ ਜਿਹੜਾ ਆਪਾਂ ਲੜ ਰੱਖਣਾ ਗਾ। ਸੋ ਵੀਡੀਓ ਦੇ ਵਿੱਚ ਤੁਸੀਂ ਦੇਖੋ, ਸਭ ਤੋਂ ਪਹਿਲਾਂ ਪਹਿਲਾ ਲੜ ਹੀ ਆ ਜਿਹੜਾ ਹਲਕੀ ਹਲਕੀ ਕੰਨੀ ਇਕੱਠੀ ਕਰਕੇ ਆਪਾਂ ਵੱਟ ਪਾ ਲਾਂਗੇ। ਤੇ ਪਹਿਲਾ ਲੜ ਦੇ ਜਿਹੜੀ ਚੌੜਾਈ ਆ ਤੁਸੀਂ ਉਹ ਦੇਖ ਸਕਦੇ ਹੋ ਕਿੰਨੀ ਕੁ ਜਗ੍ਹਾ 'ਚ ਰੱਖਣੀ ਆ। ਅੱਧੀ ਅੱਖ ਅੱਧੀ ਗੱਲ੍ਹ ਤੇ ਅੱਧਾ ਕੰਨ ਕਵਰ ਕਰਦੇ ਹੋਏ ਪਹਿਲਾ ਲੜ ਲਾਵਾਂਗੇ ਆਪਾਂ। ਉਹਦੇ ਬਾਅਦ ਦੇ ਵਿੱਚ ਬੈਕ ਸਾਈਡ ਤੋਂ ਦੀ ਲੜ ਲਿਆ ਕੇ ਧਿਆਨ 'ਚ ਰੱਖਣਾ ਕਿ ਪੂਣੀ ਘੁੰਮੇ ਨਾ। ਪੂਣੀ ਬਿਨਾਂ ਘੁਮਾਏ ਪਹਿਲਾ ਲੜ ਜਿੱਥੋਂ ਆਪਾਂ ਉੱਪਰ ਦੀ ਲੈ ਕੇ ਆਂਦਾ ਸੀਗਾ ਉਹਨੂੰ ਹਲਕਾ ਜਿਹਾ ਨੰਗਾ ਰੱਖਦੇ ਹੋਏ ਇੱਧਰੋਂ ਆਪਾਂ ਉੱਪਰ ਦੀ ਲੜ ਲੈ ਕੇ ਜਾਵਾਂਗੇ ਦੁਬਾਰੇ। ਤੇ ਜਿਹੜੇ ਦੋ ਪਤਲੇ ਪੱਲੇ ਆ ਉਹ ਥੱਲੇ ਹੀ ਰਹਿਣਗੇ ਜੀ। ਵੱਟ ਕਿਸ ਤਰੀਕੇ ਨਾਲ ਪਾਉਣੇ ਆ ਉਹ ਸਟਾਰਟਿੰਗ ਤੋਂ ਐਂਡ ਤੱਕ ਤੁਸੀਂ ਦੇਖਦੇ ਜਾਇਓ। Pagg ਦੀ ਸ਼ੇਪ ਆ ਉਹ ਆਟੋਮੈਟਿਕਲੀ ਬਣ ਜਾਣੀ ਆ। ਪਹਿਲੇ ਤੇ ਦੂਜੇ ਲੜ ਦੇ ਵਿੱਚ ਜਿਹੜਾ ਫਾਸਲਾ ਹੁੰਦਾ ਉਹ ਰੱਖਣਾ ਤੁਸੀਂ ਘੱਟ। ਆਮ ਤੌਰ ਤੇ ਆਪਾਂ ਲੜਾਂ ਦੇ ਵਿੱਚ ਗੈਪ ਰੱਖਦੇ ਆ 1-1 ਇੰਚ ਦਾ, ਇਹਦੇ ਵਿੱਚ ਆਪਾਂ ਅੱਧਾ ਇੰਚ ਹੀ ਰੱਖਣਾ। ਤੁਸੀਂ ਦੇਖ ਸਕਦੇ ਹੋ ਜਿੰਨਾ ਤੁਸੀਂ ਥੱਲੇ ਲੜ ਰੱਖੋਗੇ ਉਨੀ ਗੋਲਾਈ ਹੈ ਜਿਹੜੀ ਵਧੀਆ ਤਰੀਕੇ ਦੇ ਨਾਲ ਹੋ ਜਾਊਗੀ। ਤੇ ਇਦੋਂ ਬਾਅਦ ਦੇ ਵਿੱਚ ਜਿਹੜਾ ਅਗਲਾ ਲੜ ਆਪਾਂ ਲਗਾਵਾਂਗੇ, ਤੁਸੀਂ ਬੈਕ ਸਾਈਡ ਤੋਂ ਫਿਰ ਤੋਂ ਆਪਾਂ ਪੂਣੀ ਹੈ ਜਿਹੜੀ ਉਹ ਘੁੰਮਣ ਨਹੀਂ ਦੇਣੀ। ਵਧੀਆ ਤਰੀਕੇ ਦੇ ਨਾਲ ਜਦੋਂ ਵੀ ਦਸਤਾਰ ਬੰਨ੍ਹਣੀ ਆ ਪੋਲੇ ਹੱਥ ਦੇ ਨਾਲ ਬੰਨ੍ਹਣੀ ਆ, ਥੱਲਿਓਂ ਲੜ ਟਾਈਟ ਕਰਕੇ ਉੱਪਰਲੀ ਸਾਈਡ ਢਿੱਲੀ ਰਹੂਗੀ ਤਾਂ ਕਿ ਦਸਤਾਰ ਦੇ ਵਿੱਚ ਗੋਲਾਈ ਵਧੀਆ ਤਰੀਕੇ ਦੇ ਨਾਲ ਆ ਜੇ। ਇਹਦੇ ਬਾਅਦ 'ਚ ਅਗਲਾ ਲੜ ਥੱਲੇ ਵਾਲੀ ਸਾਈਡ ਪਤਲਾ ਪੱਲੇ ਆ ਜਿਹੜੇ ਦੋ ਥੱਲੇ ਵਾਲੀ ਸਾਈਡ ਖੋਲ੍ਹ ਕੇ 1 2 3 4 5 ਐਵੇਂ ਪਿੰਚ ਕਰਕੇ ਆਪਾਂ ਇੱਕੋ ਜਗ੍ਹਾ ਦੇ ਉੱਤੇ ਇਕੱਠਾ ਕਰਕੇ ਲੜ, ਇੱਕੋ ਜਗ੍ਹਾ ਤੋਂ ਇਕੱਠਾ ਕੀਤਾ, ਇਕੱਠਾ ਕਰਕੇ ਤੁਸੀਂ ਦੇਖੋ ਵੱਟ ਜਿਹੜੇ ਵਧੀਆ ਤਰੀਕੇ ਦੇ ਨਾਲ ਪੈ ਜਾਣਗੇ। ਇਹਦੇ ਬਾਅਦ ਦੇ ਵਿੱਚ ਹਲਕੀ ਹਲਕੀ ਸੈਟਿੰਗ ਕਰਕੇ ਤੁਸੀਂ ਲੜ ਸੈੱਟ ਕਰ ਲੈਣੇ ਆ। ਸੋ ਜਿੰਨੇ ਵੀ ਵੀਰ ਭਰਾ ਅੱਜ ਦੀ ਵੀਡੀਓ ਨੂੰ ਦੇਖ ਰਹੇ ਆ ਤੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ ਸਾਂਝਾ ਜ਼ਰੂਰ ਕਰ ਦਿਓ, ਤਾਂ ਕਿ ਹੋ ਸਕਦਾ ਤੁਹਾਡੇ ਇੱਕ ਸ਼ੇਅਰ ਦੇ ਜ਼ਰੀਏ ਕੋਈ ਹੋਰ ਵੀਰ ਭਰਾ ਜਿਹੜਾ ਦਸਤਾਰ ਸਿੱਖਣੀ ਚਾਹੁੰਦਾ ਉਹਦੇ ਤੱਕ ਇਹ ਵੀਡੀਓ ਪਹੁੰਚ ਜਾਵੇ। ਇਦੋਂ ਬਾਅਦ ਦੇ ਵਿੱਚ ਅਗਲਾ ਲੜ ਜੀ, ਜਦੋਂ ਇੱਧਰੋਂ ਤੁਸੀਂ ਲੜ ਨੂੰ ਇਕੱਠਾ ਕਰਕੇ ਲਾਉਣਾ ਤਾਂ ਉਦੋਂ ਧਿਆਨ ਦੇ ਵਿੱਚ ਰੱਖਣਾ ਕਿ ਲੜ ਨੂੰ ਥੱਲਿਓਂ ਅੰਦਰਲੀ ਸਾਈਡ ਨਹੀਂ ਮੋੜਨਾ। ਥੱਲਿਓਂ ਅੰਦਰਲੀ ਸਾਈਡ ਮੋੜਨ ਦੀ ਬਜਾਏ ਇੱਕ ਜਗ੍ਹਾ ਲੜ ਇਕੱਠਾ ਕਰਨਾ। ਇੱਧਰ ਵਾਲੀ ਸਾਈਡ ਤੋਂ ਆਪਾਂ ਚੌਥੇ ਲੜ 'ਤੇ ਜਾ ਕੇ ਦਸਤਾਰ ਉੱਚੀ ਚੱਕਣ ਲੱਗ ਜਾਣੀ ਆ, ਤਾਂ ਕਿ ਜਿਹੜੀ ਸ਼ੇਪ ਆ ਉਹ ਦਸਤਾਰ ਦੀ ਵਧੀਆ ਗੋਲਾਈ ਦੇ ਵਿੱਚ ਤੇ ਇੱਕ ਸਾਈਡ ਤੋਂ ਉੱਚੀ ਬਣ ਜਾਵੇ। ਸੋ ਇਦੋਂ ਬਾਅਦ ਵਿੱਚ ਬਾਜ ਦੇ ਨਾਲ ਹਲਕੀ ਹਲਕੀ ਸੈਟਿੰਗ ਕਰ ਲੈਣੀ ਆ ਆਪਾਂ। ਜਿਹੜੇ ਵੱਟ ਆ ਉਹ ਸੈੱਟ ਕਰ ਲੈਣੇ ਆ ਜੀ। ਜਿਹੜਾ 6 ਮੀਟਰ ਦੀ Pagg ਹੁੰਦੀ ਆ ਜਾਂ 6.25 ਦੀ ਹੁੰਦੀ ਆ, ਉਹ ਮੋਸਟ ਆਫ ਜਿਹੜਾ ਲਾਸਟ ਲੜ ਆ ਉਹ ਵਾਧਾ ਹੁੰਦਾ।
ਹਲਕਾ ਜਿਹਾ। ਕਈ ਕਈ ਭਰਾਵਾਂ ਦੇ ਜਿਵੇਂ ਸਿਰ ਭਾਰਾ ਹੁੰਦਾ ਤਾਂ ਉਹ ਪੂਰਾ ਪੂਰਾ ਵੀ ਆ ਜਾਂਦਾ। ਹੁਣ ਜਿਵੇਂ ਇਹ 6.25, 6.5 Pagg ਆ ਗਈ, ਤਾਂ ਇਹ ਹੋ ਸਕਦਾ ਵੀ ਥੋੜ੍ਹਾ ਜਿਹਾ ਲੜ ਵੱਧ ਜਾਵੇ। ਇਹ ਆਪਾਂ ਪਹਿਲਾਂ ਚੈੱਕ ਨਹੀਂ ਕੀਤਾ ਸੀਗਾ। ਜਦੋਂ ਲੜ ਵੱਧ ਜਾਵੇ, ਉਹ ਲਾਉਣਾ ਕਿਸ ਤਰੀਕੇ ਦੇ ਨਾਲ, ਉਹ ਵੀ ਤੁਹਾਨੂੰ ਦੱਸਾਂਗੇ। ਇੱਦੋਂ ਲਾਸਟ ਤੋਂ ਜਿਹੜਾ ਪਹਿਲਾਂ ਵਾਲਾ ਲੜ ਆ, ਉਹਨੂੰ ਇੱਧਰਲੀ ਸਾਈਡ ਤੋਂ ਚੱਕ ਕੇ ਉੱਪਰ ਵਾਲੀ ਸਾਈਡ ਨੂੰ, ਤੇ ਜਦੋਂ ਲੜ ਵੱਧ ਜਾਂਦਾ ਲਾਸਟ ਵਾਲਾ, ਤੁਸੀਂ ਦਸਤਾਰ ਨੂੰ ਜਿਹੜੀ ਫਰੰਟ ਆ, ਆਪਣੀ ਨੋਕ ਆ, ਉਹਨੂੰ ਹਲਕਾ ਹਲਕਾ ਸੈੱਟ ਕਰਕੇ ਪ੍ਰੈਸ ਕਰ ਲੈਣਾ ਅੱਗੋਂ, ਮੂਹਰੋਂ ਮੰਨ ਲਓ ਦੱਬ ਲੈਣਾ, ਇਸ ਤਰੀਕੇ ਨਾਲ ਦੱਬ ਕੇ। ਉਹਦੇ ਨਾਲ ਕੀ ਹੋਊਗਾ, ਜਿਹੜੀ ਦਸਤਾਰ ਦੀ ਸ਼ੇਪ ਆ ਉਹ ਗੋਲਾਈ 'ਚ ਕਰ ਲੈਣੀ ਆ। ਇੱਧਰਲੀ ਸਾਈਡ ਜਿਹੜੇ ਬਾਟ ਆ, ਜਿੱਥੇ ਵਿੱਚ ਹੱਥ ਪਾ ਕੇ ਮਾੜਾ ਜਿਹਾ ਬਾਹਰਲੀ ਸਾਈਡ ਨੂੰ ਕੱਢ ਕੇ ਉਹਦੇ ਨਾਲ ਕੀ ਕਰਨਾ, ਅੰਦਰ ਜਗ੍ਹਾ ਜਿਹੀ ਬਣਾ ਲੈਣੀ ਆ ਜਿਹਦੇ ਵਿੱਚ ਥੋੜ੍ਹਾ ਵੱਧਵਾ ਲੜ ਆ ਜਿਹੜਾ ਉਹਦੇ ਵਿੱਚ ਅੰਦਰਲੀ ਸਾਈਡ ਮੋੜਿਆ ਜਾਵੇ। ਸੋ ਤੁਸੀਂ ਲਾਸਟ ਤੇ ਦੇਖੋ, ਜਿਹੜੇ ਪਤਲੇ ਪੱਲੇ ਹੁੰਦੇ ਆ ਦੋ, ਅੱਧਾ ਥੱਲੇ ਵਾਲਾ ਉੱਪਰ ਮੋੜ ਦੇਣਾ, ਅੱਧਾ ਉੱਪਰ ਵਾਲਾ, ਦੋਨੇ ਲੜ ਅੱਧੇ ਅੱਧੇ ਮੋੜ ਕੇ ਲੜ ਨੂੰ ਸਿੱਧਾ ਰੱਖਣਾ, ਬਿਲਕੁਲ ਵੀ ਇਹਨੂੰ ਇਕੱਠਾ ਨਹੀਂ ਕਰਨਾ। ਜੇ ਤੁਸੀਂ ਇੱਕ ਜਗ੍ਹਾ ਤੋਂ ਇਕੱਠਾ ਕਰਕੇ ਉੱਪਰ ਵਾਲੀ ਸਾਈਡ ਤੋਂ ਦੇਖੋ, ਜਿੱਥੇ ਨੋਕ ਆ ਉੱਥੇ ਨਹੀਂ ਇਕੱਠਾ ਕਰਨਾ, ਇਹਨੂੰ ਉੱਪਰ ਤੋਂ ਫੜਨਾ ਥੋੜ੍ਹਾ ਜਿਹਾ, ਉੱਪਰ ਤੋਂ ਫੜ ਕੇ ਹਲਕਾ ਹਲਕਾ ਇਹਨੂੰ ਖਿੱਚ ਕੇ ਦੇਖੋ, ਖਿੱਚ ਕੇ ਫੇਰ ਉੱਪਰਲੀ ਸਾਈਡ ਉੱਥੋਂ ਹੀ ਮੋੜ ਦੇਣਾ। ਤੁਸੀਂ ਦੇਖੋਗੇ ਕਈ ਵਾਰੀ ਆਪਾਂ ਕੀ ਹੁੰਦਾ, ਜੇ ਤਾਂ ਪੂਰਾ ਪੂਰਾ ਲੜ ਆ ਫਿਰ ਤਾਂ ਅੱਧੀ ਕੰਨੀ ਅੰਦਰ ਨੂੰ ਮੋੜ ਕੇ ਤੁਸੀਂ ਲਾ ਸਕਦੇ ਹੋ, ਨਹੀਂ ਇਸ ਤਰੀਕੇ ਦੇ ਨਾਲ ਸਿੱਧੇ ਦਾ ਸਿੱਧਾ ਚੌੜਾ ਲੜ ਲਾ ਦਿਓ। ਚੁੱਪ ਕਰਕੇ ਸਿੱਧੇ ਦਾ ਸਿੱਧਾ ਲੜ ਲਾਇਆ ਤੇ ਨੋਕ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਫਰੰਟ ਤੋਂ ਵਧੀਆ ਤਰੀਕੇ ਨਾਲ ਨਜ਼ਰ ਆ ਰਹੀ ਆ। ਤੇ ਹਲਕੀ ਹਲਕੀ 50 ਸੈੱਟ ਕਰਕੇ ਆਪਾਂ ਨੋਕ ਸੈੱਟ ਕਰ ਲਾਂਗੇ। ਲਾਸਟ ਦੇ ਵਿੱਚ ਆਪਾਂ ਸਿਰ ਕਵਰ ਕਰ ਲਾਂਗੇ ਜੀ। ਸਿਰ ਕਵਰ ਕਰਨ ਦੇ ਦੌਰਾਨ ਤੁਸੀਂ ਦੇਖ ਸਕਦੇ ਹੋ ਦਸਤਾਰ ਆਪਣੀ ਕੰਪਲੀਟਲੀ ਬੰਨ੍ਹੀ ਜਾ ਚੁੱਕੀ ਆ। ਸੋ ਜਿਹੜੇ ਜਿਹੜੇ ਭਰਾ ਅੱਜ ਦੀ ਵੀਡੀਓ ਨੂੰ ਦੇਖ ਰਹੇ ਆ, ਉਹ ਜ਼ਰੂਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਹੋਰ ਵੀ ਬਰੀਕੀਆਂ ਦੇ ਵਿੱਚ ਆਪਣੇ ਪੇਜ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤੇ ਜੇਕਰ ਅਜੇ ਤੱਕ ਪੇਜ ਨੂੰ ਤੁਸੀਂ ਫੋਲੋ ਨਹੀਂ ਕੀਤਾ ਤਾਂ ਫੋਲੋ ਵੀ ਜ਼ਰੂਰ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦੀ ਵੀਡੀਓ ਨੂੰ ਤੁਹਾਨੂੰ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਧੰਨਵਾਦ।